ਵਰਤੰਤ ਸੁਖ ਆਨੰਦ ਪ੍ਰਸਾਦੈ। ਹੇ ਪੰਡਤ ਜਨੋ, ਗੁਰੂ ਅਰਜਨ ਦੇਵ ਜੀ ਕਹਿੰਦੇ ਹੈ, ਜੋ ਭਾਈ ਮਾਨਸ ਦੇਹੀ ਪ੍ਰਾਪਤ ਕਰਕੇ ਚਿੰਤਨ ਕਰੇਗਾ, ਉਹ ਸਤ ਸੰਗਤ ਜੀ ਵਾਹਿਗੁਰੂ ਦੀ ਪ੍ਰਸਾਦੈ ਕਿਰਪਾ ਦੁਆਰਾ ਉਹਦੇ ਉੱਤੇ ਸਦਾ ਹੀ ਸੁੱਖ ਤੇ ਆਨੰਦ ਵਰਤੇਗਾ। ਉੱਥੇ ਇੱਥੇ ਵੀ ਸੁੱਖ ਵਿੱਚ ਰਹੇਗਾ, ਪਰਲੋਕ ਵਿੱਚ ਵੀ ਸਤ ਸੰਗਤ ਜੀ ਆਨੰਦ ਦੇ ਸਹਿਤ ਵਰਤੇਗਾ। ਉੱਥੇ ਜੋ ਜੋ ਵੀ ਉਹਦੇ ਨਾਲ ਆ ਕੇ ਵਰਤ ਵਰਤਾਵਾ ਪਾਉਣਗੇ, ਸਭਨਾਂ ਕੋਲੋਂ ਸੁੱਖ ਹੀ ਖਾਲਸਾ ਜੀ ਪ੍ਰਾਪਤ ਹੋਵੇਗਾ। ਸਿਮਰੰਤ ਨਾਨਕ ਹਰ ਹਰ ਹਰੇ। ਇਸ ਕਰਕੇ ਗੁਰੂ ਅਰਜਨ ਦੇਵ ਜੀ ਕਹਿੰਦੇ ਉਹ ਹਰੇ ਪਾਪਾਂ ਦਾ ਹਾਰਕ ਹੈ, ਪ੍ਰਮਾਣਗਤ ਸੰਸ਼ਿਆਂ ਦਾ ਹਾਰਕ ਹੈ, ਪ੍ਰਮੇਗਤ ਸੰਸ਼ੇ ਦਾ ਹਾਰਕ ਹੈ, ਵਿਪਰੀਤ ਬੁੱਧੀ ਦਾ ਨਾਸਵੰਤ ਹਾਰਕ ਹੈ। ਐਸੇ ਸਤ ਸੰਗਤ ਜੀ ਹਰੀ ਪਰਮੇਸ਼ਰ ਜਿਹੜਾ ਹੈ ਉਹਦਾ ਸੰਤ ਸਿਮਰਨ ਕਰਦੇ ਰਹਿੰਦੇ ਨੇ। ਅਨਿਤ ਰਚਨਾ ਨਿਰਮੋਹ ਤੇ, ਆਹ ਜਿਹੜੀ ਰਚਨਾ ਨਾ ਅਨਿਤ ਹੈ ਜੀ, ਨਿੱਤ ਨਹੀਂ ਰਹਿਣੀ। ਜਿਹੜੀ ਨਿੱਤ ਚੀਜ਼ ਨਾ ਰਹੇ ਨਾ, ਨਾਸਵੰਤ ਹੋਵੇ, ਉਹ ਝੂਠੀ ਕਹਿੰਦੇ ਹੋ। ਐਸੀ ਰਚਨਾ ਸਤ ਸੰਗਤ ਜਿਹੜੀ ਹੈ ਉਹ ਤੋਂ ਨਿਰਮੋਹ ਤੇ ਸਿਮਰਨ ਦੇ ਪ੍ਰਤਾਪ ਕਰਕੇ ਭਾਈ ਮੋਹ ਤੋਂ ਰਹਿਤ ਹੋ ਜਾਂਦੇ ਆ। ਆਪਾਂ ਭੁੱਖਾਂ ਉਦੋਂ ਹੀ ਮਾਰਦੇ, ਉਦੋਂ ਹੀ ਤੜਫਦੇ ਘਰਾਂ ਦੇ ਅੰਦਰ ਜਦੋਂ ਵਿਛੋੜਾ ਪੈਂਦਾ, ਮੋਹ ਹੁੰਦਾ ਕਰਕੇ। ਜੇ ਮੋਹ ਨਾ ਹੋਵੇ ਖਾਲਸਾ ਜੀ, ਫਿਰ ਆਪਾਂ ਨੂੰ ਦੁਖੀ ਨਾ ਹੋਣਾ ਪਵੇ। ਜਾਂ ਆਪਾਂ ਨੂੰ ਗਿਆਨ ਹੋਵੇ ਕਿ ਮੇਰੇ ਨਾਲ ਦਾ ਸਾਥੀ ਫਲਾਣੇ ਥਾਂ ਬੈਠਾ, ਮੈਂ ਵੀ ਜਾਊਂਗਾ ਕਿ ਅੰਦਰ, ਫਿਰ ਵਿੱਚ ਚਾਅ ਹੁੰਦਾ ਹੈ। ਐਡੀ ਦਿਵ ਦ੍ਰਿਸ਼ਟੀ ਖਾਲਸਾ ਜੀ ਕਮਾਈ ਤੋਂ ਬਿਨਾਂ ਖੁੱਲਦੀ ਨਹੀਂ ਹੈ। ਸੋ ਇਸੇ ਕਰਕੇ ਖਾਲਸਾ ਜੀ ਜਿਹੜੇ ਮਹਾਤਮਾ ਹਨ, ਸਾਧੂ ਜਨ ਹਨ, ਉਹ ਹਰ ਵੇਲੇ ਪਰਮੇਸ਼ਰ ਦਾ ਚਿੰਤਨ ਕਰਦੇ ਨੇ। ਔਰ ਅਨਿਤ ਰਚਨਾ ਨਿਰਮੋਹ ਤੇ, ਇਹ ਜੇ ਨਿਤ ਰਹਿਣ ਵਾਲੀ ਨਹੀਂ ਹੈ ਰਚਨਾ, ਇਹ ਮੋਹ ਤੋਂ ਰਹਿਤ ਹੋ ਜਾਂਦੇ ਹਨ। ਹੇ ਪੰਡਤ ਜਨੋ, ਤੁਸੀਂ ਵੀ ਭਾਈ ਚਿੰਤਨ ਕਰੋ, ਮੋਹ ਤੋਂ ਰਹਿਤ ਹੋ ਜਾਓ। ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਹੋ ਚਿੰਤਨ ਕਰੋ, ਆਹ ਬੜੇ ਬੜੇ ਰਾਜੇ ਬੜਾ ਸੁੱਖ ਮਾਣਦੇ, ਨਾ ਭਗਤੀ ਕਰਨ ਨਾ ਕੁਝ, ਸਮਾਂ ਤੇ ਪਾਪ ਕਰਦੇ। ਮਹਾਰਾਜ ਕਹਿੰਦੇ ਦਾਨੰ ਪਰਾ ਪੂਰਵੇਣ ਭੁਜੰਤੇ ਮਹੀਪਤੇ। ਹੇ ਪੰਡਤ ਜਨੋ, ਪਰਾ ਉਤਕ੍ਰਿਸ਼ਟ ਪੂਰਬੇਣ, ਪੂਰਬ ਲਾਇਨਾਂ ਦਾ ਦਾਨ ਕੀਤਾ ਹੋਇਆ ਹੈ। ਤਪੋ ਰਾਜ ਰਾਜੋ ਨਰਕ ਭੁੰਚੰਤੇ ਮਹੀਪਤੇ, ਮਹੀ ਧਰਤੀ ਦੇ ਪਤੀ ਬਣ ਕੇ ਇਹ ਰਾਜੇ ਭੋਗਦੇ ਹਨ। ਵਿਪਰੀਤ ਬੁੱਧੀ ਮਾਤ ਲੋਕੈ, ਜਦੋਂ ਰਾਜ ਮਿਲ ਜੇ ਇਹ ਮਾਤ ਲੋਕ ਦੇ ਅੰਦਰ ਉਲਟ ਬੁੱਧੀ ਹੋ ਜਾਂਦੀ ਹੈ। ਜਦੋਂ ਹੀ ਸਤ ਸੰਗੀ ਬਿਰਤੀ ਬਦਲ ਜਾਂਦੀ ਹੈ। ਨਾਨਕ ਚਿਰੰਕਾਲ ਦੁੱਖ ਭੋਗਤੇ, ਲੋਕਾਂ ਨੂੰ ਦੁੱਖ ਦਿੰਦੇ, ਉਹਦਾ ਸਤ ਸੰਗੀ ਫਲ ਕੀ ਮਿਲਦਾ? ਚਿਰ ਕਾਲ ਤੱਕ ਸਤ ਸੰਗੀ ਫਿਰ ਦੁੱਖ ਭੋਗਦੇ ਨੇ ਨਰਕਾਂ ਦਾ, ਉਹੀ ਰਾਜ।
ਆਪ ਦੀ ਰਾਜ ਸਭਾ ਦੇ ਅੰਦਰ ਸਤਿ ਸ੍ਰੀ ਰਾਮਚੰਦਰ ਜੀ ਬੈਠੇ, ਬੜੇ ਬੜੇ ਵਿਸ਼ਿਸ਼ਟ ਵਰਗੇ ਵਿਦਵਾਨ ਬੈਠੇ। ਇੱਕ ਕੀੜਾ ਸਤ ਸੰਗਤ ਜੀ ਕੰਧ ਤੇ ਚੜੇ ਡਿੱਗ ਪਵੇ, ਚੜੇ ਡਿੱਗ ਪਵੇ। ਦੋ ਲੱਤਾਂ ਉਹਦੀਆਂ ਵਿਚਾਰੇ ਦੀਆਂ ਟੁੱਟੀਆਂ ਹੋਈਆਂ। ਮੁਸਕਰਾਏ ਰਾਮਚੰਦਰ ਜੀ ਉਸ ਵੇਲੇ। ਵਸ਼ਿਸ਼ਟ ਜੀ ਕਹਿਣ ਲੱਗੇ, ਹੇ ਰਾਮ, ਕੀ ਕਾਰਨ ਆ ਮੁਸਕਰਾਹਟ ਦਾ? ਕਹਿਣ ਲੱਗੇ, ਗੁਰੂ ਜੀ ਕੀ ਦੱਸਾਂ, ਇਹ ਜਿਹੜਾ ਕੀੜਾ ਚੜ੍ਹਦਾ ਹੈ, ਉੱਤਰ ਜਿਹੜਾ ਡਿੱਗ ਪੈਂਦਾ ਹੈ, ਇਹ 14 ਵਾਰੀ ਇੰਦਰ ਰਾਜ ਦੀ ਪਦਵੀ ਦੇ ਉੱਤੇ ਬੈਠ ਚੁੱਕਿਆ ਹੈ, ਸਵਰਗ ਦਾ ਰਾਜਾ ਬਣ ਚੁੱਕਿਆ 14 ਵਾਰੀ ਇਹ। ਪਰ ਅੱਜ ਅਸੀਂ ਤਾਂ ਹੱਸੇ ਹਾਂ ਵੀ ਇਹਦੀ ਟੁੱਟੀਆਂ ਹੋਈਆਂ ਲੱਤਾਂ ਵਾਲਾ ਕੀੜਾ ਵਿਚਾਰਾ ਧੱਕੇ ਖਾਂਦਾ ਫਿਰਦਾ। ਇਸ ਕਰਕੇ ਸਵਰਗ ਕੋਈ ਚੰਗਾ ਨਹੀਂ ਹੈ। ਕਹਿੰਦੇ ਫਿਰ ਤੁਹਾਨੂੰ ਤਾਂ ਅਨੁਭਵ ਹੋ ਗਿਆ, ਜਿੰਨੀ ਸਭਾ ਬੈਠੀ ਹੈ ਇਹਨਾਂ ਨੂੰ ਸਰਬੱਗਤਾ ਦਿਓ, ਇਹਨਾਂ ਦੀ ਦਿਵ ਦ੍ਰਿਸ਼ਟੀ ਕਰੋ, ਜਿਸ ਕਰਕੇ ਇਹਨਾਂ ਨੂੰ ਵੀ ਪਤਾ ਲੱਗ ਜਾਵੇ। ਤੁਹਾਡੇ ਕਹਿਣ ਤੇ ਸਾਰਿਆਂ ਨੂੰ ਇਤਬਾਰ ਨਹੀਂ। ਉਸ ਵੇਲੇ ਸਤ ਸੰਗਤ ਜੀ ਥੋੜੇ ਜਿਹੇ ਮਿੰਟਾਂ ਵਾਸਤੇ ਰਾਮਚੰਦਰ ਨੇ ਐਸੀ ਸਾਰੀ ਸਭਾ ਨੂੰ ਸਰਬੱਗਤਾ ਦਿੱਤੀ, ਦਿਵ ਦ੍ਰਿਸ਼ਟੀ ਖੁੱਲ੍ਹ ਗਈ, ਸਤ ਸੰਗਤ ਸਭ ਨੂੰ ਗਿਆਨ ਹੋ ਗਿਆ ਕਿ ਪਿਛਲੇ ਜਨਮ ਚ ਐ 14 ਵਾਰੀ ਇੰਦਰ ਰਾਜ ਤੇ ਸੁੱਖ ਮਾਣਿਆ ਇਸ ਨੇ। ਇਸ ਕਰਕੇ ਗੁਰਸਿੱਖੋ, ਜਿਹੜੇ ਐਸੇ ਜਿਹੜੇ ਵੱਡੇ ਵੱਡੇ ਰਾਜੇ ਇੰਦਰ ਰਾਜ ਤੱਕ ਵੀ ਹਨ, ਉਹਨਾਂ ਨੂੰ ਵੀ ਸਤ ਸੰਗਤ ਮੋਕਸ਼ ਪ੍ਰਾਪਤ ਨਹੀਂ ਹੁੰਦੀ। ਸੋ ਇਸੇ ਕਰਕੇ ਮਹਾਰਾਜ ਦੀ ਆਗਿਆ ਹੈ, ਆਪਾਂ ਵੀ ਅਰਦਾਸ ਕਰਦੇ ਹਾਂ ਸਵਰਗਵਾਸੀ ਹੋਵੇ ਜੀ, ਕਿ ਉਹ ਸੁੱਖੀ ਸਾਂਦੀ ਸਵਰਗ ਨੂੰ ਜਾਵੇ ਖਾਲਸਾ ਜੀ। ਔਰ ਦੁਆਬੇ 'ਚ ਗੜ੍ਹ ਸ਼ੰਕਰ ਸੀ, ਮਹੇਸ਼ਾ ਜੋਗੀ ਹੰਕਾਰੀ, ਤਪੱਸਿਆ ਕੀਤੀ, ਵਰ ਲਿਆ ਦੇਵਤਿਆਂ ਤੋਂ, ਜਿਹੜਾ ਮੇਰੇ ਦਰਸ਼ਨ ਕਰੇ ਸਵਰਗ ਨੂੰ ਜਾਵੇ, ਇੱਕ ਸਾਲ ਸਵਰਗ ਭੋਗੇ। ਸਾਰੇ ਲੋਕ ਸਤ ਸੰਗਤ ਜੀ ਡਾਰਾਂ ਦੀਆਂ ਡਾਰਾਂ ਜੱਥੇ ਬੰਨ ਬੰਨ ਕੇ, ਚਲੋ ਮਹੇਸ਼ੇ ਜੋਗੀ ਦੇ ਦਰਸ਼ਨ ਕਰੀਏ, ਚਲੋ ਚੱਲੀਏ। ਬੇਅੰਤ ਦੁਨੀਆ ਦਰਸ਼ਨਾਂ ਨੂੰ ਜਾਵੇ। ਇੱਕ ਦਿਨ ਹੰਕਾਰ ਨਾਲ ਕਹਿੰਦਾ ਆਪਣੇ ਗੜ੍ਹ ਸ਼ੰਕਰ 'ਚ ਕੋਈ ਇਹੋ ਜਿਹਾ ਤਾਂ ਨਹੀਂ ਰਿਹਾ ਜਿਹਨੇ ਮੇਰੇ ਦਰਸ਼ਨ ਨਹੀਂ ਕੀਤੇ। ਕਿਸੇ ਨੇ ਦੱਸਤਾ, ਕਹਿੰਦੇ ਗਰੀਬ ਤਿਲਕੂ ਸਿੱਖ ਹੈ, ਉਹਨੇ ਨਹੀਂ ਕੀਤੇ। ਕਹਿੰਦਾ ਉਹਨੇ ਨਹੀਂ ਸਵਰਗ ਜਾਣਾ। ਕਹਿੰਦੇ ਪੁੱਛੋ ਤਾਂ, ਸੁਨੇਹਾ ਭੇਜਿਆ, ਉਹ ਕਹਿੰਦਾ ਜਾ ਕੇ ਕਹਿ ਦਿਓ ਜੋਗੀ ਨੂੰ ਮੈਂ ਨਹੀਂ ਉਹਦੇ ਸਵਰਗ ਜਾਣਾ। ਕਹਿੰਦੇ ਫਿਰ ਤੂੰ ਕਿੱਥੇ ਜਾਵੇਂਗਾ? ਕਹਿੰਦਾ ਮੈਂ ਤਾਂ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਸਮਾਊਂਗਾ, ਮੈਂ ਨਹੀਂ ਜਾਣਾ ਤੇਰੇ ਸਵਰਗ ਦੇ ਅੰਦਰ। ਮਹੇਸ਼ਾ ਜੋਗੀ ਹੈਰਾਨ ਹੋ ਗਿਆ, ਕੋਈ ਇਹੋ ਜਿਹਾ ਵੀ ਸੰਸਾਰ ਪਿਆ ਜਿਹੜਾ ਸਵਰਗ ਨਾ ਜਾਣਾ ਚਾਹੇ। ਆਪ ਉੱਠਿਆ ਸਤ ਸੰਗਤ ਉਹਦੇ ਘਰ ਨੂੰ ਤੁਰ ਪਿਆ। ਜਦੋਂ ਤਿਲਕੂ ਨੂੰ ਪਤਾ ਲੱਗਿਆ ਕਿ ਮਹੇਸ਼ਾ ਜੋਗੀ ਆਉਂਦਾ, ਉਹਨੇ ਵਰ ਲਿਆ ਹੋਇਆ ਦੇਵਤਾ ਦਾ ਜਿਹੜਾ ਮੱਥੇ ਲੱਗੂ ਸਵਰਗ ਜਾਊ, ਮੈਂ ਸਵਰਗ ਜਾਣਾ ਨਹੀਂ। ਤਖਤੇ ਬੰਦ ਕਰ ਲਏ ਸਤ ਸੰਗਤ ਆਉਂਦੇ ਨੇ। ਉਹ ਹਾਕਾਂ ਮਾਰਦਾ ਖੋਲ, ਦੁਨੀਆ ਤਰਸਦੀ ਹੈ ਉਹਦੇ ਦਰਸ਼ਨਾਂ ਨੂੰ। ਅੱਜ ਸਿੱਖ ਮੱਥੇ ਨਹੀਂ ਲਾਉਂਦਾ ਉਸ ਨੂੰ ਸਤ ਸੰਗਤ ਜੀ। ਇਹ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਸਿੱਖੀ ਸਤ ਸੰਗਤ ਦ੍ਰਿੜ ਜਿਨ੍ਹਾਂ ਨੇ ਕੀਤੀ ਉਹਨਾਂ ਦੀ ਵਰਤਾ ਹੈ।
ਉਹ ਕਹਿੰਦਾ ਖੋਲ, ਕਹਿੰਦਾ ਪਹਿਲਾਂ ਬਰ ਹਟਾ ਲਾ, ਤੇਰੇ ਮੱਥੇ ਮਗਰੋਂ ਲੱਗੂ। ਕਹਿੰਦਾ ਤੂੰ ਸਵਰਗ ਨਹੀਂ ਜਾਣਾ? ਕਹਿੰਦਾ ਨਾ, ਤੇਰੇ ਸਵਰਗ ਮੈਂ ਨਹੀਂ ਜਾਣਾ। ਤੂੰ ਕਿੱਥੇ ਜਾਵੇਂਗਾ? ਕਹਿੰਦਾ ਮੈਂ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਸਮਾਵਾਂਗਾ, ਮੈਂ ਗੁਰਪੁਰੀ ਨੂੰ ਜਾਵਾਂਗਾ, ਮੈਂ ਤੇਰਾ ਦਿੱਤਾ ਸਵਰਗ ਨਹੀਂ ਲੈਣਾ। ਕਹਿੰਦਾ ਇਹੋ ਜਿਹਾ ਤੇਰਾ ਗੁਰੂ ਹੈ, ਮੈਨੂੰ ਵੀ ਦਰਸ਼ਨ ਕਰਾ। ਤਿਲਕੂ ਸਾਧ ਸੰਗਤ ਜੀ ਪਹਿਲਾਂ ਉਹਦਾ ਬਰ ਹਟਾਇਆ, ਉਹਨੂੰ ਲੈ ਕੇ ਅੰਮ੍ਰਿਤਸਰ ਨੂੰ ਤੁਰ ਪਿਆ। ਬੇਸ਼ਾ ਜੋਗੀ ਹੰਕਾਰੀ ਸੀ, ਕਹਿੰਦਾ ਮੈਂ ਗੁਰੂ ਅਰਜਨ ਦੇਵ ਜੀ ਨੂੰ ਤਾਂ ਮੰਨਾਂਗਾ, ਇੱਕ ਤਾਂ ਮੇਰਾ ਨਾਂ ਦੱਸਣ ਵੀ ਕੀ ਹੈ, ਇੱਕ ਮੈਨੂੰ ਦਰਸ਼ਨ ਨਾ ਦੇਣ ਜਾਂਦੇ ਨੇ। ਉਸੇ ਵੇਲੇ ਸਾਧ ਸੰਗਤ ਗੁਰੂ ਅਰਜਨ ਦੇਵ ਜੀ ਅੰਤਰਜਾਮੀ ਕਹਿੰਦੇ ਭਾਈ ਹੰਕਾਰੀ ਜੋਗੀ ਆਉਂਦਾ, ਨਾਲ ਸਾਡਾ ਸਿੱਖ ਹੈ, ਸਾਡੇ ਆਲੇ ਦੁਆਲੇ ਕਨਾਤ ਤਾਣ ਦੇ। ਕਨਾਤ ਤਾਣ ਦੀ ਸਾਧ ਸੰਗਤ ਜੀ ਗਿਆ, ਦੇਖਿਆ ਮਹਾਰਾਜ ਤਾਂ ਠੀਕ ਹੈ ਵੀ ਦਰਸ਼ਨ ਹੀ ਨਹੀਂ ਦੇ ਰਹੇ। ਬਾਹਰ ਜਿਸ ਵੇਲੇ ਬੈਠੇ ਮਹਾਰਾਜ ਕਹਿੰਦੇ ਸਾ ਭਾਈ ਗਣੇਸ਼ੇ ਮਹੇਸ਼ੇ ਜੋਗੀ ਤਕਣਾ। ਹੈਰਾਨ ਹੋ ਗਿਆ, ਕਹਿੰਦਾ ਮਹਾਰਾਜ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਕਹਿੰਦੇ ਭਾਈ ਅਸੀਂ ਜਾਣਦੇ ਕਿਹਨੂੰ ਨਹੀਂ, ਸਾਡਾ ਆਤਮਾ ਹੀ ਸਾਰੇ ਵਿਆਪਕ ਹੋ ਰਿਹਾ ਹੈ। ਨਾਲ ਹੀ ਸਾਧ ਸੰਗਤ ਜੀ ਕਹਿੰਦੇ ਤੇਰਾ ਕੰਨ ਕਿੱਥੇ ਹੈ? ਜਟਾਂ ਦੇ ਵਿੱਚ ਸਾਧ ਸੰਗਤ ਲੁਕੋਇਆ ਹੋਇਆ ਕੰਨ, ਇੱਕ ਇਹਦਾ ਕੰਨ ਹੈ ਹੀ ਨਹੀਂ ਸੀ। ਕਹਿੰਦੇ ਤੇਰਾ ਕੰਨ ਕਿੱਥੇ ਹੈ? ਕਹਿੰਦਾ ਮਹਾਰਾਜ ਤੁਸੀਂ ਪੁੱਛਿਆ, ਹੋਰ ਤਾਂ ਕਿਸੇ ਨੇ ਕਦੇ ਪੁੱਛਿਆ ਨਹੀਂ। ਮੈਂ ਮੇਰੀ ਬਹੁਤ 500 ਸਾਲ ਦੀ ਆਯੂ ਹੈ, ਮੈਂ ਜੀ ਤੇਰਾ ਸਮੁੰਦਰ ਦੇ ਕਿਨਾਰੇ ਬੇੜੇ ਚੜ੍ਹਨ ਦੀ ਮੈਨੂੰ ਲੋੜ ਪੈ ਗਈ, ਉੱਥੇ ਬੇੜਾ ਡੁੱਬਣ ਲੱਗਾ, ਮਲਾਹ ਕਹਿੰਦਾ ਕੋਈ ਬਲੀ ਦਿਓ ਤਾਂ ਬਚੂਗਾ। ਸਾਰੇ ਕਹਿੰਦੇ ਆ ਜੋਗੀ ਦਾ ਪੁੱਤ ਜੀ ਕੋਈ ਨਹੀਂ ਰੋਣ ਵਾਲਾ, ਇਹਨੂੰ ਸਿੱਟ ਦਿਓ, ਸਾਰੇ ਬਚ ਰਹਾਂਗੇ। ਮੈਂ ਬਥੇਰਾ ਕਿਹਾ ਮੈਨੂੰ ਨਾ ਸਿੱਟੋ, ਤੁਸੀਂ ਆਪਣਾ ਕਰੋ। ਕਹਿੰਦੇ ਮੈਨੂੰ ਧੱਕੇ ਨਾਲ ਹੀ ਬੇੜੇ ਤੋਂ ਬਾਹਰ ਸਿੱਟ ਦਿੱਤਾ ਸੀ। ਪਰਮੇਸ਼ਰ ਰੱਖ ਗਿਆ ਜੀ, ਮੱਛ ਆਇਆ ਮੇਰੇ ਕੰਨ ਨੂੰ ਵੱਢ ਕੇ ਲੈ ਗਿਆ ਦੰਦੀ। ਮੈਂ ਤਰਦਾ ਤਰਦਾ ਮਸਾਂ ਕਿਨਾਰੇ ਲੱਗਾ ਜੀ, ਉਦੋਂ ਦਾ ਮੇਰਾ ਕੰਨ ਹੈ ਨਹੀਂ। ਸਤਿਗੁਰੂ ਜੀ ਨੇ ਖਾਲਸਾ ਜੀ ਪਰਦੇ ਤੋਂ ਬਾਹਰ ਹੱਥ ਕਰਕੇ ਕਹਿੰਦੇ ਆਹ ਤਾਂ ਨਹੀਂ ਤੇਰਾ ਕੰਨ ਹੈ। ਜਦੋਂ ਸੱਤ ਨਹੀਂ ਮੁੰਦਰਾ ਵਾਲਾ ਕੰਨ ਦਿਖਾਇਆ, ਕਹਿੰਦੇ ਮਹਾਰਾਜ ਹੁਣ ਨਾ ਕਿਰਪਾ ਕਰੋ, ਮੇਰੇ ਪਰਦਾ ਨਾ ਕਰੋ, ਪਰਦਾ ਚੱਕ ਦਿਓ ਮਹਾਰਾਜ ਜੀ, ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ। ਖਾਲਸਾ ਜੀ ਸਿੱਖੀ ਧਾਰਨ ਕੀਤੀ, ਜਿਹੜਾ ਲੋਕਾਂ ਨੂੰ ਸਵਰਗ ਪਹੁੰਚਾਉਂਦਾ ਸੀ ਉਹਦੀ ਵੀ ਵਾਸ਼ਨਾ ਸਵਰਗ ਜਾਣ ਦੀ ਖਤਮ ਹੋ ਗਈ। ਖਾਲਸਾ ਜੀ ਰਾਜ ਨਾ ਚਾਹੋ ਸਵਰਗ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ, ਇਹੀ ਜੀ ਸਤ ਸੰਗਤ ਦੀ ਪ੍ਰੀਤੀ ਉਸ ਨੂੰ ਪ੍ਰਾਪਤ ਹੋਈ। ਸੋ ਜਿਹੜੇ ਸਤ ਸੰਗਤ ਐਸੇ ਜਿਹੜੇ ਰਾਜੇ ਲੋਕ ਨੇ, ਉਹ ਤਪ ਕਰਕੇ ਰਾਜ ਪ੍ਰਾਪਤ ਹੁੰਦਾ ਸੁਕਾਮਤਾ ਦੇ ਸਹਿਤ, ਮਗਰੋਂ ਖਾਲਸਾ ਜੀ ਪਾਪ ਦਾ ਫਲ ਚਿਰ ਕਾਲ ਤੱਕ ਦੁੱਖ ਭੋਗਦੇ ਰਹਿੰਦੇ ਹਨਗੇ। ਸੋ ਖਾਲਸਾ ਜੀ ਸਮਾਂ ਬਹੁਤ ਹੋ ਗਿਆ, ਇੱਥੇ ਵਿਸਰਾਮ ਦਿੰਦੇ ਹਾਂ। ਜਿਸ ਪ੍ਰਕਾਰ ਭਾਈ ਇਹ ਅੰਮ੍ਰਿਤਮਈ ਬਾਣੀ ਹੈ, ਵਿਰਾਗ ਪੈਦਾ ਕਰਨ ਵਾਲੀ, ਗੁਰਸਿੱਖੋ ਜਿੱਥੇ ਪਹਿਲਾਂ ਆਪਣੇ ਬਜ਼ੁਰਗ ਜਾ ਰਹੇ, ਆਪਣੀ ਵੀ ਸਤ ਸੰਗਤ ਜੀ ਕਿਹੜਾ ਬਾਰੀ ਦੂਰ ਹੈ।
ਹਮੇਸ਼ਾ ਵਾਸਤੇ ਤੂੰ ਦੂਸਰਿਆਂ ਵੱਲ ਨੂੰ ਦੇਖਦਾ ਫਿਰਦਾ ਹੈ, ਕਿਸੇ ਦਿਨ ਭਾਈ ਤੇਰੇ ਸਿਰ ਤੇ ਵੀ ਖੜੀ ਹੈ। ਕਬੀਰ ਪਰੋਸੀ ਕੇ ਜੋ ਹੁਆ ਤੂੰ ਆਪਣੇ ਕੀ ਮਾਨ, ਜਿਹੜਾ ਅੱਜ ਗੁਆਂਢੀਆਂ ਦੇ ਵਰਤਾਰਾ ਵਰਤਦਾ ਤੇਰੇ ਸਿਰ ਤੇ ਕਿਹੜਾ ਨਹੀਂ ਖੜਾ ਹੈ। ਕਾਲ ਖੜਾ ਨੂੰ ਆਏ ਰੁੱਕੇ ਮਾਰ ਰਿਹਾ ਸਤ ਸੰਗੀ ਖਾਲ। ਜਾਲ ਸਭ ਜਿੰਨੇ ਸਤ ਸੰਗੀ ਜੀਵ ਨੇ ਨਾ, ਸਾਰੇ ਹੀ ਮ੍ਰਿਤਕ ਦੇ ਜਾਲ ਵਿੱਚ ਫਸੇ ਹੋਏ ਨੇ। ਦਸਵੇਂ ਪਾਤਸ਼ਾਹ ਨੇ ਫਰਮਾਇਆ ਕੋਈ ਵੀ ਬਚਿਆ ਨਹੀਂ ਹੈ। ਇਸ ਕਾਲ ਦੇ ਜਾਲ ਤੋਂ ਬਚਣ ਵਾਸਤੇ ਗੁਰਸਿੱਖੋ ਅੰਮ੍ਰਿਤਮਈ ਬਾਣੀ ਦੀ ਸ਼ਰਨ ਓਟ ਲੈ ਕਰਕੇ ਇਸ ਅੰਮ੍ਰਿਤਮਈ ਸਿਮਰਨ ਨੂੰ ਭਾਈ ਢੰਗ ਦੇ ਨਾਲ ਕੀਰਤਨ ਕਥਾ ਦੁਆਰਾ ਹਿਰਦੇ 'ਚ ਵਸਾਈਦਾ ਹੈ। ਜਿਸ ਕਰਕੇ ਫੇਰ ਹਾਕਾਂ ਨਾ ਮਾਰਨੀਆਂ ਪੈਣ ਨਾਲ ਦਿਆਂ ਨੂੰ, ਭਾਈ ਮੇਰੇ ਨਿਮਿਤ ਰਖਾ ਦਿਓ ਪਾਠ, ਮੇਰੇ ਨਿਮਿਤ ਫਲਾਣਾ ਕਰ ਦਿਓ। ਨਾ ਉਹ ਵਿਧੀ ਨਾਲ ਹੋਵੇ, ਨਾ ਅਸੀਂ ਕਰ ਸਕੀਏ, ਨਾ ਸਾਥੋਂ ਸੁਣਿਆ ਜਾਵੇ, ਨਾ ਉਹ ਗਾਹਾਂ ਗਏ ਨੇ ਸੁਣਿਆ ਵਿਚਾਰੇ ਨੇ। ਇਹੀ ਜੀ ਸਤ ਸੰਗੀ ਹਾਲਤ ਜਿਹੜੀ ਅਸੀਂ ਅੱਜ ਬ੍ਰਾਹਮਣਾਂ ਨੂੰ ਖੰਡਨ ਕਰਦੇ ਫਿਰਦੇ, ਪਖੰਡ ਕਰਦੇ ਹੁੰਦੇ ਸੀ ਜੀ, ਉਹ ਭਾਈ ਕਿਤੇ ਰੀਤ ਸਾਡੇ ਘਰ ਨਾ ਆ ਜਾਵੇ। ਸੋ ਵਾਹਿਗੁਰੂ ਕਿਰਪਾ ਕਰੇ। ਆਪ ਸਤ ਸੰਗੀ ਪ੍ਰੇਮੀਆਂ ਨੇ ਸਾਰੀ ਸੰਗਤ ਨੂੰ ਇਕੱਤਰ ਕੀਤਾ ਹੈ, ਇਹ ਵੀ ਭਾਈ ਅਤਿਅੰਤ ਪੁੰਨ ਹੈ। ਇਸੇ ਤਰ੍ਹਾਂ ਜਿਤਨਾ ਭਾਈ ਕੀਰਤਨ ਹੋਇਆ, ਕਥਾ ਵਿਚਾਰ ਹੋਈ, ਆਪ ਸਰੋਤੇ ਬਣ ਕੇ ਸਾਰਿਆਂ ਨੇ ਸਰਵਣ ਕੀਤਾ। ਅਰਦਾਸ ਕਰੀਏ ਮਹਾਰਾਜ।